ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਭਰਵੇਂ ਟਿੰਡਿਆਂ ਦੀ ਸਬਜ਼ੀ, ਜੋ ਕਿ ਬਹੁਤ ਹੀ ਵਧੀਆ ਬਣਦੀ ਹੈ, ਟੇਸਟੀ ਬਣਦੀ ਹੈ। ਤੇ ਆਪਣੇ ਟਿੰਡਿਆਂ ਦੀ ਸਬਜ਼ੀ ਬਣਾਉਣ ਵਾਸਤੇ ਜੋ ਕਿ ਸਮਾਨ ਲਿਆ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਆਪਾਂ ਨੇ ਦੇਖੋ ਟਿੰਡੇ ਲਏ ਨੇ ਤੇ ਇਹ ਤਕਰੀਬਨ ਪੰਜ ਸੌ ਗ੍ਰਾਮ ਟਿੰਡੇ ਹੋਣਗੇ। ਤੇ ਦੋ ਦੋ ਮੈਂ ਟਮਾਟਰਾਂ ਦੀ ਪੇਸਟ ਬਣਾ ਲਿਆ ਆ। ਤੇ ਇਹ ਮੈਂ ਦੋ ਪਿਆਜ਼ ਬਰੀਕ ਬਰੀਕ ਕੱਟ ਲਏ ਨੇ। ਇਹ ਮੈਂ ਅਦਰਕ ਤੇ ਲਸਣ ਦਾ ਪੇਸਟ ਬਣਾ ਲਿਆ। ਤੇ ਇਹ ਮੈਂ ਧਨੀਆ ਕੱਟ ਲਿਆ ਬਰੀਕ ਬਰੀਕ, ਚਾਰ ਮਿਰਚਾਂ ਮੈਂ ਬਰੀਕ ਬਰੀਕ ਕੱਟ ਲਈਆਂ ਨੇ, ਹਰੀਆਂ ਮਿਰਚਾਂ। ਤੇ ਇਹ ਮੈਂ ਲਿਆ ਆ ਇੱਕ ਚਮਚ ਨਮਕ ਦਾ ਤੇ ਇੱਕ ਪੌਣਾ ਚਮਚ ਲਿਆ ਮੈਂ ਹਲਦੀ ਦਾ। ਇਹ ਲਿਆ ਮੈਂ ਅੱਧਾ ਚਮਚ ਕਸ਼ਮੀਰੀ ਮਿਰਚ, ਇਹ ਮੈਂ ਲਿਆ ਧਨੀਆ ਪਾਊਡਰ, ਇਹ ਮੈਂ ਲਿਆ ਗਰਮ ਮਸਾਲਾ। ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਆਮਚੂਰ ਪਾਊਡਰ ਦਾ ਵੀ ਪਾਵਾਂਗੇ, ਇਹ ਆਪਸ਼ਨਲ ਆ ਪਾਉਣਾ। ਇਹਦੇ ਨਾਲ ਸਬਜ਼ੀ ਬਹੁਤ ਹੀ ਵਧੀਆ ਫਲੇਵਰ ਆਉਂਦਾ ਸਬਜ਼ੀ ਦਾ। ਤੇ ਬਾਕੀ ਜਿਹੜੇ ਤੁਹਾਡੇ ਟਿੰਡੇ ਨੇ, ਕੱਚੇ ਟਿੰਡਿਆਂ ਦੀ ਪਛਾਣ ਕੀ ਹੁੰਦੀ ਆ, ਉਹ ਮੈਂ ਤੁਹਾਨੂੰ ਦੱਸਦੀ ਆ। ਨਰਮ ਹੋਣੇ ਚਾਹੀਦੇ ਆ ਟਿੰਡੇ ਤੇ ਛੋਟੇ ਹੋਣੇ ਚਾਹੀਦੇ ਆ। ਤੇ ਟਿੰਡਿਆਂ ਦੀ, ਸੌਫਟ ਟਿੰਡਿਆਂ ਦੀ ਪਛਾਣ ਕੀ ਹੁੰਦੀ ਆ? ਦੇਖੋ, ਇਹ ਟਿੰਡਿਆਂ ਤੇ ਜਿਹੜੇ ਵਾਲ ਜੇ ਹੁੰਦੇ ਨੇ ਬਰੀਕ ਬਰੀਕ, ਉਹ ਟਿੰਡਾ ਨਰਮ ਹੁੰਦਾ ਆ, ਵਿੱਚੋਂ ਕੱਚਾ ਹੁੰਦਾ ਆ। ਉਹ ਟਿੰਡੇ ਭਰਵੇਂ ਟਿੰਡੇ ਵਧੀਆ ਬਣਦੇ ਨੇ। ਤੇ ਇਹ ਜਿਹੜਾ ਟਿੰਡਾ ਹੁੰਦਾ ਆ, ਇਹ ਦੇਖੋ ਯੈਲੋ ਯੈਲੋ ਜਿਹਾ ਹੋਇਆ ਹੋਇਆ ਉੱਪਰੋਂ, ਇਹ ਟਿੰਡਾ ਇਸ ਤਰ੍ਹਾਂ ਪੱਕ ਜਾਂਦਾ, ਵਿੱਚੋਂ ਇਹਦੇ ਬੀਜ ਬਣ ਜਾਂਦੇ ਨੇ। ਉਹ ਟਿੰਡਾ ਫਿਰ ਭਰਵਾਂ ਵਧੀਆ ਨਹੀਂ ਬਣਦਾ ਹੈਗਾ। ਲਓ ਜੀ, ਹੁਣ ਆਪਾਂ ਇਹਨਾਂ ਟਿੰਡਿਆਂ ਨੂੰ ਉੱਪਰੋਂ ਆਹ ਹਿੱਸਾ ਕੱਟ ਦੇਵਾਂਗੇ ਤੇ ਆਹ ਕੱਟ ਦੇਵਾਂਗੇ। ਇਹ ਕੱਟ ਕੇ ਆਪਾਂ ਨੇ ਐਦਾਂ ਐਦਾਂ ਥੋੜੇ ਥੋੜੇ ਘਰੇੜ ਲੈਣੇ ਨੇ। ਇਹ ਚੰਗੀ ਤਰ੍ਹਾਂ ਮੈਂ ਵਾਸ਼ ਕਰ ਲਏ ਸੀ ਪਹਿਲਾਂ, ਸੁਕਾ ਲਏ ਸੀ ਵਾਸ਼ ਕਰਕੇ। ਆਹ ਦੇਖੋ, ਐਦਾਂ ਐਦਾਂ ਸਾਰੇ ਟਿੰਡੇ ਆਪਾਂ ਨੇ ਉੱਪਰੋਂ ਘਰੇੜ ਲੈਣੇ ਨੇ। ਆਹ ਦੇਖੋ, ਹਾਂਜੀ, ਸਾਰੇ ਟਿੰਡੇ ਆਪਾਂ ਨੇ ਇਸ ਤਰੀਕੇ ਨਾਲ ਕਰ ਲੈਣੇ ਨੇ। ਹਾਂਜੀ, ਆਪਾਂ ਨੇ ਆ ਦੇਖੋ ਸਾਰੇ ਟਿੰਡੇ ਆਪਾਂ ਉੱਪਰੋਂ ਸਾਫ਼ ਕਰ ਲਏ ਨੇ। ਤੇ ਹੁਣ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਤੇ ਇਹ ਜਿਹੜੇ ਆਪਾਂ ਨੇ ਮਸਾਲੇ ਲਏ ਨੇ, ਇਹਨਾਂ ਨੂੰ ਆਪਾਂ ਨੇ ਇਸ ਤਰੀਕੇ ਨਾਲ ਮਿਕਸ ਕਰ ਦੇਣਾ ਆ ਸਾਰੇ ਮਸਾਲਿਆਂ ਨੂੰ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਥੋੜੇ ਜਿਹੇ ਦੋ ਚਮਚੇ ਦਹੀਂ ਦੇ। ਲਓ ਜੀ, ਆਪਾਂ ਇਹਨੂੰ ਹੁਣ ਮਿਕਸ ਕਰ ਲਵਾਂਗੇ। ਹਾਂਜੀ, ਹੁਣ ਆਪਾਂ ਨੇ ਜਿਹੜੇ ਟਿੰਡੇ ਲਏ ਸੀ, ਇਹਨਾਂ ਦੇ ਵਿੱਚ ਕ੍ਰਾਸ ਕੱਟ ਲਾ ਲਵਾਂਗੇ ਸਾਰੇ ਟਿੰਡਿਆਂ ਵਿੱਚ। ਆਪਾਂ ਨੇ ਕੱਟਣੇ ਨਹੀਂ ਬਿਲਕੁਲ, ਬਸ ਕ੍ਰਾਸ ਕੱਟੇ ਲਗਾਉਣਾ ਹੈ। ਆ ਦੇਖੋ ਇਸ ਤਰੀਕੇ ਨਾਲ। ਆ ਲਓ ਜੀ, ਇੱਕ ਇੱਧਰ ਨੂੰ, ਇੱਕ ਕੱਟ ਦੂਜੇ ਪਾਸੇ ਨੂੰ। ਆ ਦੇਖੋ, ਆ ਲਓ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਜਿਹੜਾ ਆਪਾਂ ਨੇ ਮਸਾਲੇ ਮਿਕਸ ਕੀਤੇ ਨੇ, ਤੇ ਇਹ ਆਪਾਂ ਨੇ ਸਾਰੇ ਟਿੰਡਿਆਂ ਦੇ ਵਿੱਚ ਭਰ ਲੈਣੇ ਨੇ। ਇੱਕ ਚਮਚਾ ਲੈ ਕੇ, ਕੱਲਾ ਕੱਲਾ ਟਿੰਡਾ ਲੈ ਕੇ ਇਸ ਤਰੀਕੇ ਨਾਲ ਆਪਾਂ ਨੇ ਵਿੱਚ ਮਸਾਲਾ ਟਿੰਡਿਆਂ ਦੇ ਵਿੱਚ ਭਰ ਦੇਣਾ ਆ। ਤੁਸੀਂ ਫੋਕ ਨਾਲ ਵੀ ਭਰ ਸਕਦੇ ਹੋ, ਚਮਚੇ ਨਾਲ ਕਈ ਵਾਰੀ ਠੀਕ ਨਹੀਂ ਆਉਂਦਾ ਹੈਗਾ। ਦੇਖੋ ਕਿੰਨਾ ਸੋਹਣਾ ਪੈਂਦਾ ਹੈ ਫੋਕ ਨਾਲ। ਲਓ, ਮਸਾਲਾ ਵਿੱਚ ਬਿਲਕੁਲ ਅੰਦਰ ਤੱਕ ਚਲਿਆ ਗਿਆ ਟਿੰਡੇ ਦੇ। ਹਾਂਜੀ, ਲਓ ਜੀ, ਆਪਾਂ ਨੇ ਸਾਰੇ ਟਿੰਡੇ ਇਸ ਤਰੀਕੇ ਨਾਲ ਭਰ ਲਏ ਨੇ। ਤੇ ਹੁਣ ਆਪਾਂ ਇੱਧਰ ਰੱਖੀ ਹੈ ਕੜਾਹੀ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਟਿੰਡੇ ਹਮੇਸ਼ਾ ਸਰੋਂ ਦੇ ਤੇਲ ਵਿੱਚ ਬਣਾਉਣੇ ਚਾਹੀਦੇ ਆ, ਬਹੁਤ ਹੀ ਵਧੀਆ ਬਣਦੇ ਨੇ।
ਕੜਾਹੀ ਆਪਣੀ ਗਰਮ ਹੋ ਚੁੱਕੀ ਹੈ, ਤੇਲ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਜੀਰਾ। ਲਓ ਜੀ, ਹੁਣ ਨਾਲ ਲੱਗਦੇ ਆਪਾਂ ਪਾ ਦੇਵਾਂਗੇ ਪਿਆਜ਼। ਹਾਂਜੀ, ਪਿਆਜ਼ਾਂ ਨੂੰ ਆਪਾਂ ਥੋੜ੍ਹੇ ਜਿਹੇ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦੇਖੋ, ਪਿਆਜ਼ ਆਪਣੇ ਥੋੜ੍ਹੇ ਜਿਹੇ ਬਰਾਊਨ ਜਿਹੇ ਹੋ ਗਏ ਨੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਅਦਰਕ ਲਸਣ ਦਾ ਪੇਸਟ ਜੋ ਤਿਆਰ ਕੀਤਾ ਸੀ, ਉਹ ਪਾ ਦੇਵਾਂਗੇ। ਇਹਨੂੰ ਵਿਚਾਲੇ ਵਿਚਾਲੇ ਜੇ ਥੋੜ੍ਹਾ ਜਿਹਾ ਵਿਚਕਾਰ ਜਿਹੇ ਭੁੰਨ ਲੈਣਾ ਆ, ਕਿਉਂਕਿ ਇਹਦਾ ਜਿਹੜਾ ਕੱਚਾਪਣ ਉਹ ਖਤਮ ਹੋ ਜਾਏਗਾ। ਤੇ ਹੁਣ ਵਿੱਚ ਮਿਕਸ ਕਰ ਦੇਵਾਂਗੇ ਇਹਨੂੰ। ਹਾਂਜੀ, ਦੋ ਆਪਾਂ ਨੇ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਸੀ, ਉਹ ਵੀ ਆਪਾਂ ਵਿੱਚੇ ਪਾ ਦੇਵਾਂਗੇ। ਲਓ ਜੀ, ਹੁਣ ਉੱਪਰ ਪਾ ਦੇਵਾਂਗੇ ਆਪਾਂ ਟਮਾਟਰਾਂ ਦਾ ਪੇਸਟ। ਲਓ ਜੀ, ਆਪਾਂ ਨੇ ਨਮਕ, ਮਿਰਚ, ਮਸਾਲੇ ਪਹਿਲੇ ਟਿੰਡਿਆਂ ਦੇ ਵਿੱਚ ਪਾ ਲਏ ਸੀਗੇ, ਹੁਣ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੈਗੀ। ਜੋ ਆਪਣਾ ਮਸਾਲਾ ਥੋੜ੍ਹਾ ਜਿਹਾ ਬਚਿਆ ਸੀਗੇ, ਉਹ ਆਪਾਂ ਪਾਣੀ ਪਾ ਕੇ ਕੰਘਾਲ ਕੇ ਉਹ ਵੀ ਵਿੱਚੇ ਪਾ ਦੇਵਾਂਗੇ। ਤੇ ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ, ਟਮਾਟਰਾਂ ਦੇ ਪੇਸਟ ਨੂੰ ਵਿੱਚ ਮਿਕਸ ਕਰ ਲਵਾਂਗੇ। ਹਾਂਜੀ, ਮਸਾਲਾ ਦੇਖੋ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ ਤੇ ਹੁਣ ਪਾ ਪਾ ਦੇਵਾਂਗੇ ਆਪਾਂ ਵਿੱਚ ਟਿੰਡੇ। ਲਓ ਜੀ, ਵਿੱਚ ਇੱਕ ਇੱਕ ਕਰਕੇ ਆਪਾਂ ਛੱਡਦੇ ਜਾਵਾਂਗੇ। ਲਓ ਜੀ, ਸਾਰੇ ਟਿੰਡੇ ਆਪਾਂ ਨੇ ਵਿੱਚ ਪਾ ਦਿੱਤੇ ਨੇ। ਆਪਾਂ ਥੋੜ੍ਹੇ ਜਿਹੇ ਪਲਟੇ ਜਿਹੇ ਦੇ ਦੇਵਾਂਗੇ ਤਾਂ ਕਿ ਮਸਾਲਾ ਇਹਨਾਂ ਦੇ ਆਲੇ ਦੁਆਲੇ ਚੰਗੀ ਤਰ੍ਹਾਂ ਕੋਟ ਹੋ ਜਾਵੇ। ਜਿਹੜਾ ਨਮਕ, ਮਿਰਚ, ਮਸਾਲੇ ਆਪਾਂ ਨੇ ਟਿੰਡਿਆਂ ਦੇ ਵਿੱਚ ਵੀ ਪਾਏ, ਉਹ ਵੀ ਚੰਗੀ ਤਰ੍ਹਾਂ ਭੁੱਜ ਜਾਣ। ਲਓ ਜੀ, ਆਪਾਂ ਥੋੜ੍ਹਾ ਜਿਹਾ ਲੋੜ ਅਨੁਸਾਰ ਪਾਣੀ ਪਾਉਣਾ ਹੈ ਤਾਂ ਕਿ ਟਿੰਡੇ ਵਿੱਚ ਚੰਗੀ ਤਰ੍ਹਾਂ ਮਸਾਲੇ ਦੇ ਭੁੱਜ ਜਾਣ। ਥੋੜ੍ਹਾ ਜਿਹਾ ਹਿਲਾ ਕੇ ਉੱਪਰੋਂ ਢੱਕ ਦੇਣਾ ਆ। ਆ ਲਓ ਜੀ, ਪੰਜ ਮਿੰਟ ਦੇ ਲਈ ਆਪਾਂ ਇਹਨੂੰ ਢੱਕ ਦੇਵਾਂਗੇ। ਹਾਂਜੀ, ਲਓ ਜੀ, ਪੰਜ ਮਿੰਟ ਹੋ ਚੁੱਕੇ ਨੇ ਤੇ ਆਪਾਂ ਦੇਖਦੇ ਹਾਂ ਹੁਣ ਸਬਜ਼ੀ। ਦੇਖੋ ਕਿੰਨੀ ਵਧੀਆ ਸਬਜ਼ੀ ਪਾਣੀ ਸੋਖ ਤਾਂ ਹੋ ਚੁੱਕਿਆ ਵਿੱਚ। ਟਿੰਡੇ ਵੀ ਆਪਣੇ ਤਕਰੀਬਨ ਬਣ ਚੁੱਕੇ ਨੇ ਤੇ ਰਿੱਝ ਚੁੱਕੇ ਨੇ। ਆਪਾਂ ਹੁਣ ਥੋੜ੍ਹੇ ਜਿਹੇ ਇਹਨਾਂ ਨੂੰ ਅਲਟੇ ਪਲਟੇ ਜਿਹੇ ਕਰਕੇ ਕੜਾ ਥੋੜ੍ਹਾ ਜਿਹਾ ਹੋਰ ਭੁੰਨ ਲੈਂਦੇ ਆ। ਲਓ ਜੀ, ਬਹੁਤ ਹੀ ਸੋਹਣੀ ਟਿੰਡਿਆਂ ਦੀ ਸਬਜ਼ੀ ਬਣ ਕੇ ਹੋਈ ਹੈ ਰੈਡੀ। ਹੁਣ ਉੱਪਰ ਉੱਪਰੋਂ ਪਾ ਦਿੰਦੇ ਹਾਂ ਆਪਾਂ ਥੋੜ੍ਹੀ ਜਿਹੀ ਮੇਥੀ।
ਮੇਥੀ ਪਾਉਣ ਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਆ। ਬਹੁਤ ਸੋਹਣੇ ਬਣੇ ਹਨਾ?
ਹੂੰ।
ਹਾਂਜੀ, ਟਿੰਡਿਆਂ ਦੀ ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ। ਹੁਣ ਆਪਾਂ ਉੱਪਰੋਂ ਗਾਰਨਿਸ਼ ਦੇ ਲਈ ਧਨੀਆ ਪਾ ਦਿੰਨੇ ਆ। ਧਨੀਆ ਕੱਟਿਆ ਹੋਇਆ ਸੀ ਬਰੀਕ ਬਰੀਕ। ਤੁਸੀਂ ਵੀ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਤੇ ਮੇਰੀ ਸਬਜ਼ੀ ਤੁਹਾਨੂੰ ਅੱਜ ਦੀ ਕਿਵੇਂ ਲੱਗੀ? ਗੈਸ ਕਰ ਦਿੰਦੇ ਆਪਾਂ ਆਫ। ਲਓ ਜੀ, ਸਬਜ਼ੀ ਬਣ ਚੁੱਕੀ ਆ। ਅੱਜ ਦੀ ਮੇਰੀ ਟਿੰਡੇ ਦੀ ਸਬਜ਼ੀ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ? ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਸਬਜ਼ੀ ਬਣੀ ਆ। ਤੇ ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਵਿਜ਼ਿਟ ਕਰ ਰਿਹਾ ਹੈ ਤੇ ਉਹ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।